ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਆਪਾਂ ਭਾਈ ਸਾਹਿਬ ਤੋਂ ਜਾਣਦੇ ਹਾਂ। ਭਾਈ ਸਾਹਿਬ, ਆਪਣਾ ਨਾਮ ਕੀ ਹੈ ਜੀ?
ਹਰਦੇਵ ਸਿੰਘ ਜੀ।
ਤੇ ਕਿਹੜੇ ਨਗਰ ਤੋਂ ਆਏ ਜੀ?
ਅਸੀਂ ਕੋਟੜਾ ਲੇਹਲ, ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ, ਠੀਕ ਹੈ ਜੀ।
ਹਾਂਜੀ।
ਤੇ ਭਾਈ ਸਾਹਿਬ, ਇਹ ਹਰ ਰੋਜ਼ ਆਪਣੀ ਗੱਡੀ ਆਉਂਦੀ ਆ, ਪ੍ਰਸ਼ਾਦਾ ਛਕਾਉਂਦੀ ਆ, ਇਹ ਮਧੀਰ ਤੋਂ ਆਉਂਦੀ ਆ, ਤੇ ਆਪ ਜੀ ਨੂੰ ਕਿੱਦਾਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ ਲੰਗਰ।
ਪ੍ਰੇਮ ਨਾਲ ਛਕਾਉਂਦੇ ਆ ਜੀ?
ਹਾਂਜੀ, ਹਾਂਜੀ।
ਠੀਕ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਚਲਾਈ ਰੱਖਣ। ਹਾਂਜੀ, ਆਪਾਂ ਸਾਡੀਆਂ ਬੱਚੀਆਂ, ਇਹਨਾਂ ਤੋਂ ਹੀ ਮਾੜਾ ਪੁੱਛਦੇ ਹਾਂ। ਹਾਂ ਬੇਟੇ, ਤੁਸੀਂ ਇੱਥੇ ਹੀ, ਦੂਜਾ ਦੱਸਣਾ ਪੁੱਤ, ਲੰਗਰ ਕਿੱਦਾਂ ਛਕਿਆ, ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ। ਕੀ ਨਾਂ ਤੇਰਾ?
ਗੁਰਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਪਿਉਣੇ ਤੋਂ ਹੈ।
ਠੀਕ ਹੈ। ਤੇ ਵਧੀਆ ਲੱਗਦਾ, ਵਧੀਆ ਪ੍ਰੇਮ ਨਾਲ ਛਕਾਉਂਦੇ ਪੁੱਤ?
ਹਾਂਜੀ।
ਚਲੋ ਠੀਕ ਹੈ ਪੁੱਤ, ਛਕਿਆ ਕਰੋ ਹਰ ਜਦੋਂ ਵੀ ਆਓ, ਠੀਕ ਹੈ। ਤੇ ਆਪਾਂ ਬੱਚੀਆਂ ਨੂੰ ਵੀ ਪੁੱਛਿਆ, ਇਹਨਾਂ ਨੇ ਵੀ ਕਿਹਾ ਵੀ ਬੜੀ ਪ੍ਰੇਮ ਨਾਲ ਲੰਗਰ ਛਕਾਉਂਦੇ ਆ। ਤੇ ਮਹਾਰਾਜ ਇਦਾਂ ਹੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਇਦਾਂ ਹੀ ਸੇਵਾਵਾਂ ਚੱਲਦੀਆਂ ਰਹਿਣ ਸੰਗਤਾਂ ਦੇ ਸਹਿਯੋਗ ਨਾਲ। ਦੇਖੋ, ਬਹਿ ਕੇ ਸੰਗਤ ਪ੍ਰੇਮ ਨਾਲ ਛਕ ਰਹੀ ਹੈ ਤੇ ਕੋਈ ਕਿਸੇ ਦੇ ਨਾਲ ਵਧੀਆ ਪ੍ਰੇਮ ਦੇ ਨਾਲ ਆ। ਦੇਖੋ, ਇਹ ਸਾਰੇ ਮਰੀਜ਼ ਆ ਵਿਚਾਰੇ। ਇੱਥੇ ਥਾਲੀਆਂ 'ਚ ਹੀ ਵਰਤਾਇਆ ਜਾਂਦਾ। ਇਹ ਜਗ੍ਹਾ ਹਸਪਤਾਲ ਵੱਲੋਂ ਮਿਲੀ, ਇੱਥੇ ਆਪ ਹੀ ਥਾਲੀ ਧੋਣੀ ਹੈ। ਦੇਖੋ, ਇਹ ਗੁਰੂ ਦੇ ਲੰਗਰ ਨੂੰ। ਇਹ ਜਲ ਵੀ ਨਾਲ ਗਲਾਸਾਂ 'ਚ ਪਾ ਕੇ ਦੇਖੋ, ਵਧੀਆ RO ਦਾ ਜਲ ਹੈ ਤੇ ਛਕਾਇਆ ਜਾਂਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੋਸਟਨ ਦੀ ਸੰਗਤਾਂ ਨੂੰ ਦੱਸਿਆ ਜਾਵੇ ਵੀ ਧੰਨ ਗੁਰੂ ਰਾਮਦਾਸ ਲੰਗਰ ਸੇਵਾਵਾਂ ਚੱਲਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸੇਵਾਵਾਂ ਚੱਲਦੀਆਂ ਰਹਿਣਗੀਆਂ। ਇਦਾਂ ਹੀ ਮਹਾਰਾਜ ਚਲਾਈ ਰੱਖਣ ਤੇ ਆਪ ਸੰਗਤਾਂ ਸਹਿਯੋਗ ਕਰੋ ਆ ਜੀ। ਤੇ ਆਪਾਂ ਇੱਕ ਸਿੰਘ ਹੋਰ ਇਹਨਾਂ ਤੋਂ ਵੀ ਪੁੱਛਦੇ ਆਂ ਵੀ ਇਹਨਾਂ ਨੂੰ ਕਿੱਦਾਂ ਲੱਗਿਆ। ਬਾਬਾ ਜੀ, ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਆਪ ਜੀ?
ਮਸ਼ਰਾਣੇ ਤੋਂ ਜੀ।
ਠੀਕ ਆ। ਤੇ ਆਪ ਜੀ ਨੇ ਲੰਗਰ ਛਕਿਆ, ਕਿੱਦਾਂ ਲੱਗਿਆ? ਵਧੀਆ ਲੱਗਿਆ? ਬਹੁਤ ਵਧੀਆ। ਪ੍ਰੇਮ ਨਾਲ ਛਕਾਉਂਦੇ ਆ ਨਾ?
ਪ੍ਰੇਮ ਨਾਲ ਛਕਾਉਂਦੇ। ਪਹਿਲਾਂ ਵੀ ਆਏ ਇੱਥੇ, ਆਉਂਦੇ ਰਹੇ ਹਾਂ।
ਠੀਕ ਹੈ, ਠੀਕ ਹੈ।